ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਹੈਲੋ ਦੋਸਤੋ, YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਮੋਟਾਪੇ ਤੋਂ ਛੁਟਕਾਰਾ ਪਾਉਣ ਦੇ ਲਈ ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸਪੈਸ਼ਲ ਵੀਡੀਓ ਲੈ ਕੇ ਆਇਆ ਹਾਂ। ਸਵੇਰੇ ਅਤੇ ਸ਼ਾਮ ਨੂੰ ਤੁਹਾਨੂੰ ਸਿਰਫ ਇਸ ਦਾ ਇੱਕ ਚਮਚ ਲੈਣਾ ਹੈ। ਤੁਸੀਂ ਆਪਦੀ ਪੇਟ ਦੀ ਚਰਬੀ ਨੂੰ ਆਪਦੇ ਵਿੱਚੋਂ ਨਿਕਲਦਾ ਹੋਇਆ ਮਹਿਸੂਸ ਕਰੋਗੇ। ਬਦਲਦੀ ਹੋਈ ਜੀਵਨ ਸ਼ੈਲੀ ਤੇ ਸਵਾਦ ਦੇ ਤੌਰ ਤੇ ਆਪਾਂ ਆਪਣਾ ਪੇਟ ਭਰਨ ਦੇ ਲਈ ਕਈ ਵਾਰ ਇਹੋ ਜਿਹੀਆਂ ਚੀਜ਼ਾਂ ਖਾ ਲੈਂਦੇ ਹਾਂ ਜਿਸ ਦੇ ਨਾਲ ਆਪਣਾ ਵਜ਼ਨ ਬਹੁਤ ਹੀ ਤੇਜ਼ੀ ਦੇ ਨਾਲ ਵਧਣ ਲੱਗ ਜਾਂਦਾ ਹੈ ਅਤੇ ਫਿਰ ਉਸ ਨੂੰ ਘੱਟ ਕਰਨਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਲੇਕਿਨ ਦੋਸਤੋ, ਇਸ ਨੁਸਖੇ ਦਾ ਸਹੀ ਤਰੀਕੇ ਨਾਲ ਲਿਆ ਗਿਆ ਇੱਕ ਹੀ ਚਮਚ ਤੁਹਾਡੇ ਵਜ਼ਨ ਨੂੰ ਐਵੇਂ ਘੱਟ ਕਰੇਗਾ ਕਿ ਤੁਹਾਨੂੰ ਇੱਕ ਤੋਂ ਦੋ ਹਫ਼ਤਿਆਂ ਦੇ ਵਿੱਚ ਹੀ ਇਸ ਦੇ ਰਿਜ਼ਲਟ ਦਿਸਣੇ ਸ਼ੁਰੂ ਹੋ ਜਾਣਗੇ। ਦੋਸਤੋ, ਆਓ ਜਾਣਦੇ ਹਾਂ ਕਿ ਕਿਹੜੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਹਨ ਅਤੇ ਕਿਸ ਤਰ੍ਹਾਂ ਇਸ ਨੂੰ ਆਪਾਂ ਤਿਆਰ ਕਰਨਾ ਹੈ। ਇਸ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਚੀਜ਼ ਜਿਹੜੀ ਆਪਾਂ ਲਵਾਂਗੇ ਉਹ ਹੈ ਦੋਸਤੋ ਅਲਸੀ ਦੇ ਬੀਜ। ਤੇ ਦੋਸਤੋ, ਤੁਸੀਂ ਕੀ ਕਰਨਾ ਹੈ ਕਿ ਪੰਜਾਹ ਗ੍ਰਾਮ ਅਲਸੀ ਦੇ ਬੀਜਾਂ ਨੂੰ ਇੱਕ ਤਵੇ ਦੇ ਉੱਤੇ ਹਲਕਾ ਭੁੰਨ ਲੈਣਾ ਹੈ। ਤੁਸੀਂ ਇਸ ਨੂੰ ਚਮਚ ਦੇ ਨਾਲ ਹਿਲਾਉਂਦੇ ਰਹਿਣਾ ਹੈ। ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਬੀਜ ਜਲ ਨਾ ਜਾਣ ਅਤੇ ਹਲਕਾ ਭੁੰਨਣ ਤੋਂ ਬਾਅਦ ਤੁਸੀਂ ਇਹਨਾਂ ਬੀਜਾਂ ਨੂੰ ਠੰਡਾ ਹੋਣ ਦੇ ਲਈ ਰੱਖ ਦੇਣਾ ਹੈ ਅਤੇ ਜਦੋਂ ਇਹ ਬੀਜ ਠੰਡੇ ਹੋ ਜਾਣ ਅਤੇ ਉਸ ਤੋਂ ਬਾਅਦ ਤੁਸੀਂ ਇਸ ਨੂੰ ਪੀਸ ਲੈਣਾ ਹੈ, ਇਸ ਦਾ ਪਾਊਡਰ ਬਣਾ ਲੈਣਾ ਹੈ। ਵਜ਼ਨ ਨੂੰ ਘੱਟ ਕਰਨ ਦੇ ਲਈ ਸਭ ਤੋਂ ਬਿਹਤਰ ਹਨ ਅਲਸੀ ਦੇ ਬੀਜ, ਕਿਉਂਕਿ ਨਾ ਤਾਂ ਇਸ ਦੇ ਵਿੱਚ ਕੋਈ ਕੈਲਰੀ ਹੁੰਦੀ ਹੈ ਅਤੇ ਇਸ ਤੋਂ ਲੈਣ ਤੋਂ ਬਾਅਦ ਤੁਹਾਡਾ ਪੇਟ ਭਰਿਆ ਭਰਿਆ ਮਹਿਸੂਸ ਹੁੰਦਾ ਹੈ। ਦੋਸਤੋ, ਅਲਸੀ ਦਾ ਪਾਊਡਰ ਤਿਆਰ ਕਰਨ ਤੋਂ ਬਾਅਦ ਦੂਜੀ ਚੀਜ਼ ਜੋ ਆਪਾਂ ਇਸ ਦੇ ਵਿੱਚ ਲਵਾਂਗੇ ਉਹ ਦੋਸਤੋ ਜੀਰਾ। ਤੁਸੀਂ ਇਸ ਦੇ ਵਿੱਚ ਪੱਚੀ ਗ੍ਰਾਮ ਜੀਰੇ ਦਾ ਇਸਤੇਮਾਲ ਕਰਨਾ ਹੈ। ਤੁਸੀਂ ਜੀਰੇ ਦਾ ਬਰੀਕ ਪਾਊਡਰ ਬਣਾ ਲੈਣਾ ਹੈ। ਤੇ ਦੋਸਤੋ, ਜੀਰਾ ਆਪਣੇ ਵਜ਼ਨ ਨੂੰ ਬਹੁਤ ਹੀ ਤੇਜ਼ੀ ਦੇ ਨਾਲ ਘੱਟ ਕਰਦਾ ਹੈ ਜੇ ਆਪਾਂ ਇਸ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰਦੇ ਹਾਂ। ਤੇ ਦੋਸਤੋ, ਤੀਜੀ ਚੀਜ਼ ਜੋ ਆਪਾਂ ਇਸ ਦੇ ਵਿੱਚ ਲਵਾਂਗੇ ਉਹ ਹੈ ਦੋਸਤੋ ਅਜਵਾਇਨ। ਤੁਸੀਂ ਇਸ ਦੇ ਵਿੱਚ ਪੱਚੀ ਗ੍ਰਾਮ ਅਜਵਾਇਨ ਦਾ ਇਸਤੇਮਾਲ ਕਰਨਾ ਹੈ ਅਤੇ ਅਜਵਾਇਨ ਨੂੰ ਵੀ ਪੀਸ ਕੇ ਬਰੀਕ ਪਾਊਡਰ ਬਣਾ ਲੈਣਾ ਹੈ। ਤੇ ਦੋਸਤੋ, ਅਜਵਾਇਨ ਤੁਹਾਡੇ ਮੈਟਾਬੋਲਿਜ਼ਮ ਨੂੰ ਬੂਸਟ ਕਰਕੇ ਤੁਹਾਡੇ ਫੈਟ ਨੂੰ ਬਹੁਤ ਹੀ ਤੇਜ਼ੀ ਦੇ ਨਾਲ ਬਰਨ ਕਰਦੀ ਹੈ। ਤੇ ਦੋਸਤੋ, ਇਹ ਤਿੰਨੇ ਚੀਜ਼ਾਂ ਪੰਜਾਹ ਗ੍ਰਾਮ ਅਲਸੀ ਦਾ ਪਾਊਡਰ, ਪੱਚੀ ਗ੍ਰਾਮ ਜੀਰੇ ਦਾ ਪਾਊਡਰ ਤੇ ਪੱਚੀ ਗ੍ਰਾਮ ਹੀ ਅਜਵਾਇਨ ਦਾ ਪਾਊਡਰ, ਇਹਨਾਂ ਤਿੰਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਲਾ ਲੈਣਾ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਤਾਂ ਦੋਸਤੋ ਇਹ ਆਪਣਾ ਇੱਕ ਘਰੇਲੂ ਨੁਸਖਾ ਤਿਆਰ ਹੋ ਜਾਵੇਗਾ ਅਤੇ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਭਰ ਕੇ ਰੱਖ ਲੈਣਾ ਹੈ। ਇਸ ਦਾ ਸਿਰਫ ਇੱਕ ਚਮਚ ਲੈਣ ਦੇ ਨਾਲ ਹੀ ਆਪਣਾ ਵਜ਼ਨ ਬਹੁਤ ਹੀ ਤੇਜ਼ੀ ਨਾਲ ਘਟਣ ਲੱਗ ਜਾਵੇਗਾ। ਦੋਸਤੋ, ਚਲਿਏ ਆਓ ਦੇਖਦੇ ਹਾਂ ਤੁਸੀਂ ਇਸ ਨੂੰ ਕਿਵੇਂ ਲੈਣਾ ਹੈ। ਦੋਸਤੋ, ਜਦੋਂ ਤੱਕ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਰੋਗੇ ਤੁਹਾਨੂੰ ਜ਼ਿਆਦਾ ਤਲੀਆਂ ਹੋਈਆਂ ਚੀਜ਼ਾਂ ਜਾਂ ਫਿਰ ਜੰਕ ਫੂਡ ਦਾ ਸੇਵਨ ਬੰਦ ਕਰਨਾ ਪਵੇਗਾ ਅਤੇ ਨਾਲ ਹੀ ਨਾਲ ਤੁਸੀਂ ਪੌਸ਼ਟਿਕ ਖਾਣਾ ਹੀ ਲੈਣਾ ਹੈ। ਦੋਸਤੋ, ਤੁਸੀਂ ਇਸ ਨੂੰ ਸਿੱਧਾ ਨਹੀਂ ਲੈਣਾ ਹੈ। ਇਸ ਦੇ ਲਈ ਤੁਹਾਨੂੰ ਚਾਹੀਦਾ ਹੈ ਇੱਕ ਗਲਾਸ ਗਰਮ ਪਾਣੀ ਨੂੰ। ਦੋਸਤੋ, ਪਾਣੀ ਤੁਸੀਂ ਓਨਾ ਗਰਮ ਲੈਣਾ ਹੈ ਜਿੰਨੀ ਤੁਸੀਂ ਸਵੇਰੇ ਚਾਹ ਗਰਮ ਲੈਂਦੇ ਹੋ।
ਉਸ ਤੋਂ ਬਾਅਦ ਤੁਸੀਂ ਇਸ ਬਣਾਏ ਹੋਏ ਨੁਸਖੇ ਦਾ ਇੱਕ ਚਮਚ ਇਸ ਗਰਮ ਪਾਣੀ ਦੇ ਵਿੱਚ ਮਿਲਾ ਲੈਣਾ ਹੈ ਅਤੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਹੈ। ਤਾਂ ਦੋਸਤੋ, ਇੱਕ ਤੋਂ ਦੋ ਮਿੰਟ ਤੱਕ ਤੁਸੀਂ ਚੰਗੀ ਤਰ੍ਹਾਂ ਹਿਲਾਓ। ਇਸ ਤਰੀਕੇ ਨਾਲ ਆਪਣੀ ਇਹ ਡਰਿੰਕ ਤਿਆਰ ਹੋ ਜਾਵੇਗੀ। ਦੋਸਤੋ, ਆਓ ਜਾਣਦੇ ਹਾਂ ਕਿ ਤੁਸੀਂ ਇਸ ਡਰਿੰਕ ਦਾ ਸੇਵਨ ਕਦੋਂ ਕਰਨਾ ਹੈ। ਤੁਸੀਂ ਸਵੇਰੇ ਨਾਸ਼ਤੇ ਤੋਂ ਅੱਧਾ ਘੰਟਾ ਪਹਿਲਾਂ ਇਸ ਡਰਿੰਕ ਦਾ ਸੇਵਨ ਕਰਨਾ ਹੈ ਜਾਂ ਫਿਰ ਰਾਤ ਨੂੰ ਖਾਣਾ ਖਾਣ ਤੋਂ ਅੱਧੇ ਘੰਟੇ ਪਹਿਲਾਂ ਲੈਣਾ ਹੈ। ਜੇ ਤੁਹਾਡਾ ਫੈਟ ਬਹੁਤ ਜ਼ਿਆਦਾ ਹੈ, ਤੁਹਾਡਾ ਭਾਰ ਬਹੁਤ ਜ਼ਿਆਦਾ ਹੈ, ਤਾਂ ਤੁਸੀਂ ਇੱਕ ਚਮਚ ਸਵੇਰੇ ਅਤੇ ਇੱਕ ਚਮਚ ਸ਼ਾਮ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਲੈ ਸਕਦੇ ਹੋ। ਤੇ ਦੋਸਤੋ, ਸੋਲਾਂ ਸਾਲ ਤੋਂ ਉੱਤੇ ਦਾ ਵਿਅਕਤੀ ਕੋਈ ਵੀ ਇਸ ਨੂੰ ਲੈ ਸਕਦਾ ਹੈ। ਜੇ ਤਾਂ ਤੁਹਾਡਾ ਫੈਟ ਘੱਟ ਹੈ ਤਾਂ ਤੁਸੀਂ ਦਿਨ ਦੇ ਵਿੱਚ ਇੱਕ ਵਾਰੀ ਇਸ ਦਾ ਇਸਤੇਮਾਲ ਕਰੋ। ਜੇ ਤੁਹਾਡਾ ਭਾਰ ਬਹੁਤ ਜ਼ਿਆਦਾ ਹੈ ਜਾਂ ਫੈਟ ਬਹੁਤ ਜ਼ਿਆਦਾ ਹੈ ਤਾਂ ਤੁਸੀਂ ਦਿਨ ਦੇ ਵਿੱਚ ਦੋ ਵਾਰੀ ਇਸ ਦਾ ਇਸਤੇਮਾਲ ਕਰ ਸਕਦੇ ਹੋ। ਦਸ ਦਿਨ ਇਸ ਨੁਸਖੇ ਦਾ ਇਸਤੇਮਾਲ ਕਰਨ ਦੇ ਨਾਲ ਤੁਸੀਂ ਦੇਖੋਗੇ ਕਿ ਤੁਹਾਡੇ ਫੈਟ ਦੇ ਵਿੱਚ ਕਾਫੀ ਫਰਕ ਪਿਆ ਹੈ, ਤੁਹਾਡੇ ਭਾਰ ਦੇ ਵਿੱਚ ਕਾਫੀ ਫਰਕ ਪੈ ਚੁੱਕਿਆ ਹੈ ਅਤੇ ਤੁਸੀਂ ਆਪਦਾ ਘਟਦਾ ਹੋਇਆ ਵਜ਼ਨ ਖੁਦ ਮਹਿਸੂਸ ਕਰ ਪਾਓਗੇ। ਤਾਂ ਦੋਸਤੋ, ਤੁਸੀਂ ਹੈਲਦੀ ਰਹੋ, ਇਹੀ ਮੈਂ ਚਾਹੁੰਦਾ ਹਾਂ। ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।